ਕਿੰਨਾ ਟਾਈਮ ਹੋ ਗਿਆ ਜੱਸੀ ਨੂੰ ਫੋਨ ਕੀਤੇ ਨੂੰ, ਹਜੇ ਤੱਕ ਨਹੀਂ ਆਇਆ ਹੈਗਾ।
ਓਏ ਹੋਰ ਬਾਈ ਆ ਗਿਆ?
ਵਧੀਆ ਜੱਸ।
ਹੋਰ ਫੌਜ ਚ ਕਿਵੇਂ ਲੰਘੇ ਦਿਨ? ਵਧੀਆ?
ਬਾ ਵਧੀਆ ਲੰਘ ਬਈ, ਤੂੰ ਦੱਸ।
ਚਲੋ ਵਧੀਆ ਵਧੀਆ। ਹੋਰ ਕੁਝ ਖਾਣਾ ਪੀਣਾ?
ਉਹ ਨਾ, ਮੈਂ ਤਾਂ ਖਾਇਆ ਹੋਇਆ, ਰੱਜਿਆ ਫਿਰਦਾ, ਤੈਨੂੰ ਪਤਾ ਤਾਂ ਹੈਗਾ ਗਾ।
ਚਲ ਵਧੀਆ ਯਾਰ, ਖਾ ਲਾ ਕੁਝ ਕੋ।
ਨਾ ਨਾ, ਖਾ ਕੇ ਆਇਆ, ਮੈਨੂੰ ਕਿਹੜਾ ਸੰਗ ਤੀ।
ਤੂੰ ਐਂ ਦੱਸ ਫਿਰ ਬਾਈ ਮੈਨੂੰ, ਕਿੰਨੇ ਕੁ ਟਾਈਮ ਦੀ ਛੁੱਟੀ ਆਇਆ?
ਉਹ ਤੈਨੂੰ ਪਤਾ ਤਾਂ ਹੈਗਾ ਜੱਸ, ਫੌਜੀ ਨਾ ਪਹਿਲੀ ਛੁੱਟੀ ਮਹੀਨੇ ਦੀ ਆਉਂਦੇ ਨੇਗੇ।
ਹਾਂ, ਇਹ ਤਾਂ ਗੱਲ ਹੈਗੀ ਆ ਬਾਈ।
ਉਹ ਸੱਚ ਦੱਸ, ਮੈਂ ਤਾਂ ਤੈਨੂੰ ਐਂ ਕਹਿੰਦਾ ਸੀ, ਕੱਪੜੇ ਬਦਲ ਕੇ ਛੇਤੀ ਆ ਜੀ, ਫਿਰ ਤੇਰੀ ਭਰਜਾਈ ਨੂੰ ਮਿਲ ਕੇ ਆਉਣਾਗਾ।
ਹਾਂ, ਕਿਉਂ ਬਾਈ, ਕਦੇ ਗੱਲਬਾਤ ਨਹੀਂ ਹੋਈ ਤੇਰੀ?
ਉਹ ਬਾਈ ਕਿੱਥੇ ਗੱਲ ਆ, ਤੈਨੂੰ ਪਤਾ ਤਾਂ ਹੈਗਾ ਨੌ ਮਹੀਨੇ ਹੋ ਗਏ ਉੱਥੇ ਟ੍ਰੇਨਿੰਗ ਤੇ ਹੈਂ। ਕੋਲ ਦੀ ਲੰਘਿਆ, ਇਹ ਤਾਂ ਮੈਨੂੰ ਰੱਜੀ ਲੱਗੀ।
ਹਾਂ ਬਾਈ, ਰੱਜੀ ਸੀ। ਮੈਂ ਤੇਰੇ ਤੋਂ ਇੱਕ ਗੱਲ ਲੁਕੋਈ ਸੀ ਬਾਈ। ਬਾਈ ਜਦੋਂ ਤੂੰ ਫੌਜ ਚ ਵਗ ਗਿਆ ਸੀ ਨਾ, ਮਹੀਨੇ ਬਾਅਦ ਹੀ ਇਹਦਾ ਵਿਆਹ ਹੋ ਗਿਆ ਸੀ।
ਮੈਂ ਵੀ ਜੱਸ ਸੋਚਾਂ ਕਿ ਉਹਨੇ ਬਾਅਦ ਚ ਮੈਨੂੰ ਫੋਨ ਕਿਉਂ ਨਹੀਂ ਕੀਤਾ ਉੱਥੇ।
ਕੀ ਗੱਲ ਕਿਹੜੀ, ਚੁੱਪ ਜਿਹਾ ਕਾਹਤੋਂ ਬੈਠਾਂਗਾ?
ਬਸ ਤੈਨੂੰ ਐਵੇਂ ਹੀ ਲੱਗ ਰਿਹਾ ਗਾ।
ਲੈ ਐਵੇਂ ਕਿਉਂ ਲੱਗਦਾਗਾ? ਤੂੰ ਐਂ ਚੁੱਪ ਬੈਠਣ ਵਾਲਿਆਂ ਚ ਤਾਂ ਹੈ ਹੀ ਨਹੀਂ। ਦੱਸ ਕੀ ਗੱਲ ਹੋਈ ਹੈਗੀ?
ਰੱਜੀ, ਤੈਨੂੰ ਪਤਾ ਤਾਂ ਹੈਗਾ ਹੁਣ ਆਪਣੀ ਪੜ੍ਹਾਈ ਪੂਰੀ ਹੋ ਗਈ, ਕਾਲਜ ਦਾ ਵੀ ਆਖਰੀ ਦਿਨ ਹੈਗਾ, ਹੁਣ ਆਪਾਂ ਕਿਵੇਂ ਮਿਲਿਆ ਕਰਾਂਗੇ?
ਓਹੋ, ਕੋਈ ਗੱਲ ਨਹੀਂ, ਆਪਾਂ ਪੜ੍ਹਨਾ ਤਾਂ ਅੱਗੇ ਹੋਰ ਹੈਗਾ ਹੀ ਹੈਗਾ, ਆਪਾਂ ਨਾ ਅੱਗੇ ਵੀ ਇਕੱਠੇ ਹੀ ਦਾਖਲਾ ਭਰਾਂਗੇ।
ਨਹੀਂ ਨਹੀਂ ਯਾਰ, ਮੈਂ ਹੋਰ ਨਹੀਂ ਅੱਗੇ ਪੜ੍ਹਨਾ, ਤੈਨੂੰ ਮੇਰੇ ਘਰ ਦੇ ਹਾਲਾਤਾਂ ਦਾ ਪਤਾ ਤਾਂ ਹੈਗਾ, ਮਸਾਂ ਤਾਂ ਟਾਈਮ ਪਾਸ ਹੁੰਦਾ ਹੈਗਾ।
ਉਹ ਨਹੀਂ ਯਾਰ, ਹਾਲਾਤਾਂ ਨੂੰ ਦੱਸ, ਨਾਲੇ ਮੈਂ ਤੇਰੇ ਨਾਲ ਹੈਗੀ ਤਾਂ ਹੈਗੀ ਆ। ਕੋਈ ਨਹੀਂ ਹੈਗੇ ਮੇਰੇ ਕੋਲ ਪੈਸੇ, ਮੈਂ ਤੇਰੀ ਫੀਸ ਆਪੇ ਭਰ ਦੂੰਗੀ।
ਨਹੀਂ ਰੱਜੋ, ਰਹਿਣ ਦੇ, ਤੂੰ ਸ਼ੁਰੂ ਤੋਂ ਮੇਰੀ ਫੀਸ ਭਰਦੀ ਆ ਰਹੀ ਆ, ਮੈਂ ਤੇਰੇ ਤੋਂ ਹੋਰ ਅਹਿਸਾਨ ਨਹੀਂ ਕਰਾਉਣੇ।
ਚੁੱਪ ਕਰ ਜਾ, ਜੇ ਅੱਗੇ ਬੋਲਿਆ ਨਾ ਤਾਂ ਦੇਖ ਲਈ। ਨਾਲੇ ਕੋਈ ਅਹਿਸਾਨ ਥੋੜ੍ਹੀ ਕੀਤਾ ਮੈਂ ਤੇਰੇ ਤੇ, ਇਹ ਤਾਂ ਮੇਰਾ ਫਰਜ਼ ਬਣਦਾ ਗਾ।
ਰੱਜੀ, ਮੈਂ ਤਾਂ ਐਂ ਕਹਿਣਾ ਗਾ, ਮੈਂ ਕੋਈ ਤਿਆਰੀ ਕਰ ਲੈਣਾ, ਕਿਸੇ ਨੌਕਰੀ 'ਤੇ ਲੱਗ ਜੂੰਗਾ।
ਹਾਂ, ਇਹ ਤਾਂ ਤੇਰੀ ਗੱਲ ਸਹੀ ਹੈ, ਕੋਈ ਨਹੀਂ ਤੂੰ ਤਿਆਰੀ ਕਰ, ਮੈਂ ਤੇਰੇ ਨਾਲ ਆ।
ਰੱਜੀ, ਆਹੀ ਗੱਲਾਂ ਤਾਂ ਮੈਨੂੰ ਡਿੱਗਣ ਨਹੀਂ ਦਿੰਦੀਆਂ, ਜਿਹੜਾ ਤੂੰ ਮੈਨੂੰ ਹੌਸਲਾ ਦੇ ਦਿੰਦੀ ਆ।
ਹਾਂ, ਚੱਲ ਹੁਣ ਬਹੁਤ ਦੇਰ ਹੋ ਗਈ, ਆਪਾਂ ਘਰੇ ਚੱਲੀਏ।
ਚੱਲ ਆ ਜਾ।
ਤੇਰੇ ਤੋਂ ਬਗੈਰ ਚੰਨਾ ਜੱਚਦੀ ਨਾ ਮੈਂ, ਤੇਰੇ ਕੋਲੋਂ ਦੂਰ ਹੋ ਕੇ ਕੱਖ ਦੀ ਨਾ ਮੈਂ। ਰੱਬ ਦਿੱਤਾ ਮੈਨੂੰ ਮੌਕਾ ਤੇਰੇ ਸੁਪਨੇ ਪੁਗਾਉਣ ਦਾ, ਧੰਨਵਾਦ ਤੇਰਾ ਮੇਰੀ ਜ਼ਿੰਦਗੀ 'ਚ ਆਉਣ ਦਾ, ਧੰਨਵਾਦ ਤੇਰਾ ਮੇਰੀ ਜ਼ਿੰਦਗੀ 'ਚ ਆਉਣ ਦਾ।
ਉਹ ਕਿਹੜੀ ਓਏ?
ਉਹ ਆਇਆ ਆਇਆ ਲੰਘਿਆ ਜੱਸ।
ਹੋਰ ਕਿਵੇਂ ਬਾਈ, ਠੀਕ ਆ?
ਹਾਂ ਵਧੀਆ, ਤੂੰ ਦੱਸ।
ਵਧੀਆ ਵਧੀਆ, ਘੈਂਟ ਆ।
ਹੋਰ ਕਿੱਧਰ ਜਾ ਰਿਹਾ ਸੀਗਾ?
ਉਹ ਮੈਂ ਤਾਂ ਯਾਰ ਨਾਨਕੇ ਗਿਆ ਹੋਇਆ ਸੀ, ਉਹ ਨਾਨਾ ਨਾਨੀ ਹੋਰੀ ਬੜਾ ਯਾਦ ਕਰੀ ਜਾਂਦੇ ਸੀ, ਤਾਂ ਕਰਕੇ ਉਹਨਾਂ ਨੂੰ ਮਿਲਣ ਵਗ ਗਿਆ ਮੈਂ। ਉਹ ਮੈਂ ਤਾਂ ਆਉਂਦਾ ਸੀ ਯਾਰ ਮੁੜ ਕੇ, ਉਹ ਕਹਿੰਦੇ ਪੁੱਤ ਦੋ ਚਾਰ ਦਿਨ ਲਾ ਕੇ ਜਾ, ਤਾਂ ਕਰਕੇ ਫਿਰ ਮੈਂ ਉੱਥੇ।
ਉਹ ਚੱਲ ਕੋਈ ਨਾ, ਆਪਾਂ ਨੂੰ ਕਿਹੜਾ ਟਾਈਮ ਲੱਗਦਾ। ਚੱਲ ਵਧੀਆ ਕੀਤਾ ਟਾਈਮ ਲੱਗ ਗਿਆ ਤਾਂ ਮਿਲਿਆ ਆ।
ਹਾਂ ਹੋਰ।
ਕਿਵੇਂ ਆਉਣਾ ਹੋਇਆ?
ਉਹ ਸੱਚ ਤੈਨੂੰ ਇੱਕ ਗੱਲ ਦਾ ਪਤਾ?
ਉਹ ਕਿਹੜੀ ਗੱਲ ਦਾ?
ਉਹ ਭਰਤੀ ਆ ਰਹੀ ਆ ਫੌਜ ਦੀ।
ਉਹ ਯਾਰ ਮੈਂ ਨਹੀਂ ਦੇਖਣੀ ਹੈਗੀ, ਤੈਨੂੰ ਪਤਾ ਤਾਂ ਹੈਗਾ ਆਹ ਸਰਕਾਰਾਂ ਨੇ ਕਿਹੜੀਆਂ ਨੌਕਰੀਆਂ ਦੇਣੀਆਂ, ਪੈਸੇ ਤੋਂ ਬਿਨਾਂ ਤਾਂ ਇਹ ਗੱਲ ਨਹੀਂ ਕਰਦੇ।
ਉਹ ਬੌਲਾ ਹੈ ਤੂੰ ਓਏ, ਆਹੀ ਤਾਂ ਇੱਕ ਨੌਕਰੀ ਹੁੰਦੀ ਆ ਆਪਣੇ ਗਰੀਬਾਂ ਵਾਸਤੇ। ਤੂੰ ਸਾਰੇ ਫਾਰਮ ਚੱਕ, ਤੇਰੇ ਮੈਂ ਭਰਾ ਕੇ ਆਉਣਾ ਤੇਰੇ ਭਰਤੀ ਵਾਲਾ ਫਾਰਮ।
ਉਹ ਯਾਰ ਤੈਨੂੰ ਪਤਾ ਤਾਂ ਹੈਗਾ ਮੈਂ ਤਾਂ ਅੱਕਿਆ ਪਿਆ ਗਾ ਸਹੁੰ ਲੱਗੇ।
ਉਹ ਕਿਹੜੀ ਤੂੰ ਬੌਲਾ ਹੈ ਯਾਰ, ਕਿਸਮਤ ਦਾ ਕੋਈ ਪਤਾ ਨਹੀਂ ਹੁੰਦਾ ਕਦੋਂ ਸਾਥ ਦੇ ਦੇ। ਤੂੰ ਮੇਰੇ ਕਹਿਣ ਤੇ ਇੱਕ ਵਾਰ ਭਰ ਦੇ ਫਾਰਮ।
ਜੱਸ ਜੇ ਤੂੰ ਕਹਿਣਾ ਤਾਂ ਭਰ ਦਿੰਦੇ ਆ, ਨਹੀਂ ਮੇਰਾ ਤਾਂ ਮਨ ਅੱਕਿਆ ਪਿਆ ਸੀਗਾ।
ਉਹ ਚੱਲ ਚੰਗਾ, ਤੈਂ ਵਧੀਆ ਕੀਤਾ ਮੰਨ ਗਿਆ ਜਿਹੜਾ ਤੂੰ। ਐਂ ਕਰ ਹੁਣ ਬੜਾ ਟਾਈਮ ਨਾ ਲਾ, ਫਾਰਮ ਇਹ ਚੱਕ, ਚੱਲ ਚੱਲੀਏ ਆਪਾਂ।
ਚੱਲ ਆ ਜਾ।
ਆ ਜਾ।
ਉਹ ਰੱਜੀ ਪੁੱਤ ਕੀ ਕਰਦੀ ਸੀ?
ਕੁਛ ਨਹੀਂ ਬਾਪੂ, ਸਬਜ਼ੀ ਦੀ ਤਿਆਰੀ ਕਰ ਰਹੀ ਹਾਂ ਬਸ।
ਸਬਜ਼ੀ ਅੱਜ ਬਾਹਲੀ ਸੁਨੇਹਾ ਚੀਰਨ ਲੱਗ ਗਿਆ।
ਹੋਰ ਫਿਰ ਮੈਨੂੰ ਐਸੇ ਟਾਈਮ ਲੱਗ ਜੂਗਾ ਇਹਨਾਂ ਤੇ ਤਾਂ। ਤੁਸੀਂ ਜਾਇਆ ਹੀ ਆਪਣਾ ਕੰਮ ਕਰਿਆ ਈ?
ਹਾਂ ਜਾਇਆ, ਮੈਂ ਤਾਂ ਆੜਤੀ ਕੋਲ ਗਿਆ ਸੀਗਾ।
ਅੱਛਾ, ਪਾਣੀ ਲੈ ਕੇ ਆਵਾਂ ਬਾਪੂ?
ਹੂੰ। ਨਾ ਬਸ ਪੁੱਤ, ਪਾਣੀ ਪੀਣਾ। ਮੈਂ ਤੈਨੂੰ ਐਂ ਕਹਿੰਦੀ, ਤੂੰ ਪੇਪਰ ਦਿੱਤਾ, ਤੇਰਾ ਕਿਵੇਂ ਰਿਹਾ ਪੇਪਰ?
ਹਾਂਜੀ। ਪੇਪਰ ਤਾਂ ਮੇਰਾ ਬਹੁਤ ਵਧੀਆ ਹੋਇਆ, ਅੱਜ ਤਾਂ ਨਾਲ ਪੇਪਰ ਵੀ ਇੰਨਾ ਸੌਖਾ ਸੀਗਾ।
ਅੱਛਾ, ਚੱਲ ਵਧੀਆ।
ਹਾਂ ਬਾਪੂ, ਮੈਨੂੰ ਲੱਗਦਾ ਨਾ ਇਸ ਵਾਰ ਤਾਂ ਮੇਰੀ ਫਸਟ ਪੋਜੀਸ਼ਨ ਆਊਗੀ।
ਚੱਲ ਇਹ ਵੀ ਹੈਗਾ, ਪਰ ਇੱਕ ਗੱਲ ਆ, ਤੂੰ ਤਾਂ ਪਹਿਲਾਂ ਵੀ ਪੜ੍ਹਾਈ 'ਚ ਹੁਸ਼ਿਆਰ ਹੀ ਰਹੀ ਛੋਟੀ ਹੁੰਦੀ ਹੈ।
ਹਾਂਜੀ ਬਾਪੂ, ਬਸ ਅੱਗੇ ਵੀ ਸੋਚਦੀ ਹਾਂ ਵੀ ਹੁਣ ਕੀ ਕਰਨਾ, ਮੈਨੂੰ ਤਾਂ ਸਮਝ ਨਹੀਂ ਆ ਰਹੀ ਮੈਂ ਕਿਹੜਾ ਕੋਰਸ ਕਰਾਂ।
ਉਹ ਮੈਂ ਤਾਂ ਤੈਨੂੰ ਐਂ ਕਹਿਣਾ ਗਾ, ਤੂੰ ਆਈਲੈਟਸ ਕਰ ਲਾ। ਆਈਲੈਟਸ ਕਰਕੇ ਆ ਸਾਰੇ ਜਵਾਕ ਬਾਹਰੇ ਜਾਂਦੇ ਨੇ, ਤੂੰ ਵਗ ਜੀ ਬਾਹਰੇ।
ਨਹੀਂ ਬਾਪੂ, ਮੈਂ ਨਹੀਂ ਕਰਨੀ ਆਈਲੈਟਸ ਉਲਟਸ, ਮੈਂ ਨਹੀਂ ਕਿਤੇ ਵੀ ਜਾਣਾ ਗਾ, ਮੈਂ ਇੱਥੇ ਤੁਹਾਡੇ ਕੋਲ ਹੀ ਰਹਿਣਾ ਗਾ।
ਲੈ ਹੈ ਕਮਲੀ, ਜਦੋਂ ਤੇਰਾ ਵਿਆਹ ਹੋ ਗਿਆ ਫੇਰ ਵੀ ਤਾਂ ਬਾਹਰ ਹੀ ਜਾਏਂਗੀ, ਫਿਰ ਕਿਹੜਾ ਤੂੰ ਘਰੇ ਰਹੇਂਗੀ?
ਮੈਂ ਨਹੀਂ ਹਜੇ ਵਿਆਹ ਵੀ ਉਹ ਕਰਾਉਣਾ ਗਾ, ਮੈਂ ਹਾਲੇ ਇੱਥੇ ਹੀ ਆ।
ਉਹ ਪੁੱਤ ਮੇਰੀ ਗੱਲ ਸੁਣ, ਇੱਕ ਦਿਨ ਤਾਂ ਵਿਆਹ ਕਰਾਉਣਾ ਹੀ ਪੈਣਾ ਗਾ, ਅੱਜ ਨਹੀਂ ਤਾਂ ਕੱਲ੍ਹ। ਨਾਲੇ ਹੁਣ ਤੂੰ ਘੱਟੋ ਘੱਟ ਵੀਹ ਬਾਈ ਸਾਲ ਦੀ ਹੋ ਰਹੀ ਹੈਗੀ।
ਨਹੀਂ ਬਾਪੂ, ਹਾਲੇ ਤਾਂ ਮੈਂ ਵੀਹ ਸਾਲ ਦੀ ਹਾਂ, ਕੋਈ ਨਹੀਂ ਮੈਂ ਜਦੋਂ ਤੇਈ ਚੌਵੀ ਦੀ ਹੋ ਗਈ ਨਾ ਉਦੋਂ ਕਰਾਉਂਗੀ ਵਿਆਹ। ਨਾਲੇ ਹੁਣ ਮੇਰੇ ਮਗਰੋਂ ਕੋਈ ਹੈ ਹੀ ਨਹੀਂ ਗਾ ਇੱਥੇ ਤੁਹਾਨੂੰ ਸਾਂਭਣ ਵਾਸਤੇ।
ਮੈਂ ਤਾਂ ਐਂ ਸੋਚਦਾ ਤੇਰਾ ਰਿਸ਼ਤਾ ਦੇਖ ਲੈਣਾ ਇੱਕ ਵਾਰੀ, ਉਦੋਂ ਬਾਅਦ ਜੇ ਰਿਸ਼ਤਾ ਮਿਲ ਗਿਆ, ਵਿਆਹ ਆਪਾਂ ਦੋ ਸਾਲਾਂ ਨੂੰ ਕਰ ਦਾਂਗੇ ਠਹਿਰ ਕੇ।
ਅ, ਨਹੀਂ ਨਹੀਂ ਬਾਪੂ, ਐ- ਇੰਨੀ ਕਿੰਨੀ ਕੁ ਜਲਦੀ ਹੈਗੀ, ਕੋਈ ਨਹੀਂ ਸਾਰਾ ਕੁਝ ਹੋ ਜਾਊਗਾ ਹੌਲੀ ਹੌਲੀ, ਹਾਲੇ ਤਾਂ ਮੇਰੀ ਇੰਨੀ ਉਮਰ ਵੀ ਹੈ ਨਹੀਂ ਗੀ।
ਚੱਲ ਤੇਰੀ ਮਰਜ਼ੀ ਆ, ਮੈਂ ਤਾਂ ਤੈਨੂੰ ਕਹਿੰਦਾ ਸੀਗਾ ਵੀ ਐਂ ਵੀ ਬੜਾ ਸਰੀਰ ਆ ਨਾ, ਕੱਲ੍ਹ ਨੂੰ ਕੀ ਪਤਾ ਢਿੱਲ ਮੱਠ ਦਾ ਸੌ। ਅੱਜ
ਓਹੋ ਬਾਪੂ, ਤੁਹਾਨੂੰ ਕੁਛ ਨਹੀਂ ਹੁੰਦਾ ਗਾ, ਕੋਈ ਨਹੀਂ ਤੁਸੀਂ ਫਿਕਰ ਨਾ ਕਰੋ, ਤੁਸੀਂ ਅੰਦਰ ਜਾ ਕੇ ਆਰਾਮ ਕਰੋ, ਮੈਂ ਬਣਾ ਕੇ ਲਿਆਉਂਦੀ ਹਾਂ ਰੋਟੀ।
ਚੱਲ ਠੀਕ ਆ, ਨਾਲੇ ਉਹ ਕਰ, ਅੱਜ ਆਲੂ ਸੋਲੂ ਦੀ ਦਾਲ ਕਰੀ ਚੰਗਾ।
ਹਮ, ਠੀਕ ਹੈ ਬਾਪੂ।
ਖਾਧੀ ਨਹੀਂ ਕਦੇ, ਮੈਂ ਲਿਆ ਰੱਖੇ ਨੇ ਉੱਥੇ ਸੋਲੂ ਧਰਿਆ ਪਿਆ।
ਠੀਕ ਹੈ।
ਉਹ ਪੁੱਤ ਰੱਜੀ।
ਹਾਂਜੀ ਬਾਪੂ।
ਅੱਜ ਕਰੀਆਂ ਤੂੰ, ਮੈਂ ਨਾ ਕਿਤੇ ਬਾਜ਼ਾਰ ਕੰਮ ਜਾ ਕੇ ਆਉਣਾਗਾ।
ਕੰਮ ਜਾਣਾ ਸੀ?
ਹਾਂ।
ਹਾਂ, ਨਹੀਂ ਬਾਪੂ, ਮੈਂ ਤਾਂ ਨਾ ਅਸਲ 'ਚ ਮੈਂ ਕਾਲਜ ਜਾ ਕੇ ਆਉਣਾ ਗਾ।
ਕਾਲਜ ਜਾਣਾ?
ਹਾਂਜੀ।
ਉਹ ਸੌਰੀ, ਕਾਲਜ ਕੀ ਕਰਨਾ? ਪੇਪਰ ਤਾਂ ਤੇਰੇ ਹੋ ਗਏ, ਹੁਣ ਕੀ ਕਰਨਾ ਕਾਲਜ ਜਾ ਕੇ ਤੇ?
ਅ, ਬਾਪੂ, ਸਾਡੇ ਨਾ ਹੁਣ ਪੇਪਰ ਤਾਂ ਹੋ ਗਏ, ਤਾਂ ਫਿਰ ਸਾਡੀ ਹੁਣ ਗਰੁੱਪ ਫੋਟੋ ਹੋਣੀ ਆ, ਤਾਂ ਕਰਕੇ ਫਿਰ ਮੈਡਮ ਦਾ ਮੈਸੇਜ ਆਇਆ ਸੀਗਾ ਗਰੁੱਪ ਵਿੱਚ।
ਅੱਛਾ, ਗਰੁੱਪ ਫੋਟੋ ਹੋਣੀ ਹੈ।
ਹਾਂ ਬਾਪੂ।
ਚੱਲ ਮੈਂ ਤੈਨੂੰ ਐਂ ਕਹਿਣਾ, ਫਿਰ ਮੈਂ ਉੱਧਰ ਹੀ ਜਾਊਂਗਾ, ਤੈਨੂੰ ਮੋਟਰਸਾਈਕਲ ਤੇ ਛੱਡ ਜੂੰ। ਤਿਆਰ ਤਾਂ ਹੋਈ ਰਹੀ ਹੈ ਤੂੰ।
ਹੈ, ਨਹੀਂ ਬਾਪੂ, ਜੱਸੀ ਜਾਊਗੀ ਤਾਂ ਹੈਗੀ, ਮੈਂ ਉਹਦੇ ਨਾਲ ਹੀ ਵਗ ਜੂ, ਨਾਲੇ ਉਹਦਾ ਬਾਪੂ ਛੱਡ ਆਊਗਾ।
ਜੱਸੀ ਜਾਊਗੀ?
ਅ, ਹਾਂ ਬਾਪੂ, ਮੈਂ ਉਹਦੇ ਨਾਲ ਹੀ ਵਗ ਜੂ। ਕੋਈ ਨਹੀਂ, ਤੁਹਾਨੂੰ ਕਾਹਲੀ ਹੋ ਗਈ, ਤੁਸੀਂ ਵਗ ਜਾਓ।
ਚੱਲ ਠੀਕ ਆ, ਐਂ ਕਰੀਏ, ਗੇਟ ਗੂਟ ਲਾ ਦੀ ਚੰਗਾ, ਜਿੰਦੇ ਲਾ ਦੀ।
ਹਾਂ, ਕੋਈ ਨਹੀਂ ਬਾਪੂ।
ਠੀਕ ਹੈ, ਚੰਗਾ।
ਸ਼ੁਕਰ ਹੈ ਬਾਪੂ ਗਿਆ, ਹੁਣ ਮੈਂ ਬਾਪੂ ਨੂੰ ਦੱਸ ਕੀ ਦੱਸਾਂ। ਮੈਂ ਲੇਟ ਹੋਈ ਜਾਂਦੀ ਹਾਂ, ਆਹੀ ਕੱਪੜਿਆਂ 'ਚ ਵਗ ਜਾਂਦੀ ਹੈਗੀ। ਕੀ ਗੱਲ, ਐਵੇਂ ਚੁੱਪ ਜਗ੍ਹਾ ਤੋਂ ਖੜ ਗਿਆ ਕਿ ਸੌਂ ਗਿਆ?
ਓਹੋ, ਸੋਣਾ ਕਾਹਨੂੰ ਆ, ਤੂੰ ਤਾਂ ਮੇਰੀ ਰਾਤਾਂ ਦੀ ਨੀਂਦ ਉਡਾ ਰੱਖੀ ਆ।
ਅੱਛਾ, ਅੱਜ ਕੱਲ੍ਹ ਬੜੇ ਡਾਇਲੋਗ ਆਉਣ ਲੱਗ ਗਏ ਤੈਨੂੰ।
ਜਦੋਂ ਦੀ ਤੂੰ ਮਿਲੀ ਨਾ, ਮੈਨੂੰ ਤਾਂ ਕੋਈ ਗੱਲਾਂ ਜ਼ਿਆਦੀਆਂ ਆਉਣ ਲੱਗ ਗਈਆਂ।
ਬਸ ਬਸ, ਤੂੰ ਮੈਨੂੰ ਇਹ ਦੱਸ ਵੀ ਤੈਨੂੰ ਇੱਥੇ ਆ ਕੇ ਕੀ ਮਿਲਦਾ ਗਾ? ਹਰ ਵਾਰੀ ਮੈਨੂੰ ਇੱਥੇ ਲਿਆਉਣਾ ਗਾ।
ਜਦੋਂ ਵੀ ਰੱਜੀ ਮੈਂ ਤੈਨੂੰ ਉਰੇ ਲੈ ਕੇ ਆਉਣਾ ਤਾਂ ਮੇਰੇ ਦਿਲ ਨੂੰ ਸਕੂਨ ਮਿਲਦਾ।
ਬਸ ਬਸ, ਤੂੰ ਨਾ ਨੌਕਰੀ ਦੀ ਤਿਆਰੀ ਕਰ, ਜੇ ਤੈਨੂੰ ਨੌਕਰੀ ਮਿਲ ਗਈ ਨਾ ਤਾਂ ਸਾਰੀ ਉਮਰ ਸਕੂਨ ਹੀ ਸਕੂਨ ਹੈ।
ਮੇਰੀ ਜ਼ਿੰਦਗੀ ਦਾ ਸਕੂਨ ਤਾਂ ਤੂੰ ਆ, ਮੈਨੂੰ ਤਾਂ ਇਹ ਡਰ ਲੱਗਿਆ ਰਹਿੰਦਾ ਕਿਤੇ ਤੂੰ ਨਾ ਬਦਲ ਜਾਵੇਂ।
ਓਹੋ, ਮੈਂ ਕਿਧਰੇ ਨਹੀਂ ਬਦਲਦੀ, ਨਾਲੇ ਜੇ ਬਦਲਣਾ ਹੁੰਦਾ ਨਾ ਤਾਂ ਅੱਜ ਬਹਾਨਾ ਲਾ ਕੇ ਥੋੜ੍ਹੀ ਹੋਣਾ ਸੀਗਾ।
ਅੱਛਾ, ਅੱਜ ਵੀ ਬਹਾਨਾ ਲਾ ਕੇ ਆਈ ਆ?
ਨਾ, ਬਾਪੂ ਨੇ ਇਹ ਕਹਿ ਕੇ ਆਈ ਆ ਵੀ ਮੈਂ ਤੈਨੂੰ ਮਿਲਣ ਚੱਲੀ ਆਂਗੀ।
ਉਹ ਕਹਿ ਆਉਂਦੀ, ਕੀ ਪਤਾ ਬਾਪੂ ਆਪਣੇ ਵਿਆਹ ਨੂੰ ਮੰਨੇ ਜਾਂਦਾ।
ਆਹੋ, ਮੰਨਣ ਦਾ ਤਾਂ ਪਤਾ ਨਹੀਂ, ਪਰ ਮੈਨੂੰ ਕਿਤੇ ਹੋਰ ਵਿਆਹ ਕੇ ਜ਼ਰੂਰ ਤੋਰ ਦਿੰਦਾ।
ਚੁੱਪ ਕਰ ਜਾ ਕਮਲੀਏ, ਐਵੇਂ ਨਾ ਕਹਿ, ਨਹੀਂ ਅੱਗੇ ਤੋਂ ਤੈਨੂੰ ਜਮੀ ਨਹੀਂ ਬੁਲਾਉਣਾ।
ਓਹੋ, ਤੂੰ ਐਵੇਂ ਟੈਨਸ਼ਨ ਲਈ ਜਾਂਦਾ ਗਾ, ਨਾਲੇ ਮੈਂ ਤੇਰੀ ਹੋਈ ਆ, ਕਿਤੇ ਨਹੀਂ ਜਾਂਦੀ।
ਸੱਚਿਓ, ਮੈਨੂੰ ਤਾਂ ਰੱਜੀ ਬਹੁਤ ਡਰ ਲੱਗ ਰਿਹਾ ਕਿਤੇ ਤੂੰ ਸੱਚੀ ਨਾ ਦੂਰ ਚਲਾ ਜਾਵੇਂ।
ਨਹੀਂ, ਮੈਂ ਕਿਤੇ ਨਹੀਂ ਆਂਦੀ। ਨਾਲ ਨਾ ਤੂੰ ਹੁਣ ਤਿਆਰੀ ਕਰ ਆਪਣੀ, ਠੀਕ ਹੈ? ਜੋ ਤੇਰੇ ਮਾਪਿਆਂ ਦੇ ਸੁਪਨੇ ਨੇ ਨਾ, ਤੂੰ ਉਹਨਾਂ ਨੂੰ ਪੂਰੇ ਕਰ, ਮੈਂ ਇੱਥੇ ਹੀ ਆ।
ਅੱਛਾ।
ਕੀ ਹੋਇਆ? ਚੱਲ ਮੈਂ ਨਾ ਹੁਣ ਚੱਲਦੀ ਹਾਂ, ਮੈਂ ਬਾਪੂ ਨੂੰ ਕਹਿ ਕੇ ਆਈ ਸੀ ਵੀ ਟਾਈਮ ਨਾਲ ਆ ਜੂੰਗੀ।
ਹੁਣ ਇਹ ਤਾਂ ਦੱਸ ਦੇ, ਦੁਬਾਰਾ ਮੁਲਾਕਾਤ ਕਦੋਂ ਹੋਊਗੀ?
ਯਾਰ ਤੈਨੂੰ ਪਤਾ ਹੀ ਆ ਨਾ ਵੀ ਘਰੇ ਬਹਾਨਾ ਲਾ ਕੇ ਆਉਣਾ ਪੈਂਦਾ ਗਾ, ਪਰ ਕੋਈ ਨਹੀਂ, ਜਲਦੀ ਮਿਲਾਂਗੇ ਆਪਾਂ।
ਪੱਕਾ?
ਹਾਂ।
ਚੱਲ ਚੱਲੀਏ ਹੁਣ।
ਉਹ ਕਿਹੜੀ ਧੂਰੇ ਫਿਰਦਾ ਹੂੰ, ਮੈਂ ਤੈਨੂੰ ਥੱਲੇ ਲੱਭੀ ਜਾਂਦਾ।
ਬਸ ਤੈਨੂੰ ਇੱਕ ਗੱਲ ਦੱਸਣੀ ਤੇ ਮੈਂ।
ਹਾਂ ਦੱਸ, ਕਿਹੜੀ ਗੱਲ ਆ?
ਤੇਰਾ ਬਾਈ ਭਰਤੀ ਹੋ ਗਿਆ।
ਸਹੁੰ ਖਾ ਓਏ।
ਹੋਰ ਸੱਚਿਓ।
ਵਧਾਈਆਂ ਬਾਈ ਤੈਨੂੰ ਬਹੁਤ ਬਹੁਤ ਯਾਰ।
ਰੱਬ ਸਭ ਨੂੰ ਵਧਾਵੇ। ਮੈਂ ਤਾਂ ਤੈਨੂੰ ਐ ਕਹਿੰਦਾ, ਕੀ ਕਰ ਰਿਹਾ ਅੱਜ?
ਅੱਜ ਮੈਂ ਵਿਹਲਾ ਸੀ ਯਾਰ, ਕੰਮ ਸੀ ਕੋਈ?
ਮੈਂ ਤਾਂ ਕੰਮ ਤਾਂ ਹੈਗਾ, ਨਾ ਤਾਂ ਗੁਰੂ ਘਰ ਚੱਲਣਾ, ਨਾ ਸਮਾਧਾਂ ਤੇ ਮੱਥਾ ਟੇਕ ਕੇ ਆਉਣਾ ਆਪਾਂ ਨੇ।
ਉਹ ਕੋਈ ਗੱਲ ਨਹੀਂ ਬਾਈ, ਬਾਗ ਚੱਲਦੇ ਆ ਫਿਰ।
ਚੱਲ ਫਿਰ ਚੱਲੀਏ।
ਹਾਂ ਬਾਗ ਚੱਲਦੇ ਆ। ਉਹ ਸੱਚ ਮੇਰੀ ਗੱਲ ਸੁਣ, ਉਹ ਰੱਜੀ ਨੂੰ ਦੱਸਤਾ ਸੀ ਤੈਂ?
ਉਹ ਮੈਂ ਤਾਂ ਤਾਂ ਨਹੀਂ ਦੱਸਿਆ, ਮੈਂ ਸੋਚਿਆ ਬਾਅਦ ਚ ਉਹਨੂੰ ਸਰਪ੍ਰਾਈਜ਼ ਦੇ ਦੂੰ ਜਾਣ ਲੱਗੇ।
ਚੱਲ ਇਹ ਵੀ ਗੱਲ ਤੇਰੀ ਸਹੀ ਆ, ਚੱਲ।
ਚੱਲ ਚੱਲੀਏ ਹੁਣ।
ਰੱਜੀ ਪੁੱਤ,
ਹਾਂਜੀ ਬਾਪੂ।
ਸਾਰਾ ਦਿਨ ਫੋਨ ਨਾ ਦੇਖਿਆ ਕਰ, ਇਹਦੇ ਚ ਦੁਬਾਰਾ ਨਿਕਲ ਜਾ ਕਰ।
ਓਹੋ ਬਾਪੂ, ਹੁਣੇ ਚੱਕਿਆ ਸੀ, ਹੁਣੇ ਕੰਮ ਕਰਕੇ ਹਟੀ ਆਂਗੀ।
ਮੈਨੂੰ ਨਹੀਂ ਪਤਾ, ਜਦੋਂ ਮੈਂ ਦੇਖਦਾ ਨਾ ਤੇਰੇ ਹੱਥ 'ਚ ਤਾਂ ਫੋਨ ਹੀ ਹੁੰਦਾ ਗਾ।
ਲੋ ਬਾਪੂ, ਰੱਖਤਾ।
ਹੋਰ ਹੁਣ ਰੋਜ਼ ਹੀ ਫੋਨ ਫੋਨ ਲਾ ਰੱਖਿਆ ਤੈਂ ਤਾਂ।
ਚੰਗਾ, ਹੁਣ ਨਹੀਂ ਚੱਕਦੀ।
ਮੈਂ ਤੈਨੂੰ ਐਂ ਕਹਿੰਦੀ ਗਾ, ਮੈਂ ਕਾਲਜ ਜਾ ਕੇ ਆਇਆ ਇੱਧਰ,
ਕੀ ਕਹਿੰਦੇ ਉਹ?
ਮੈਂ ਉਹਨਾਂ ਨਾਲ ਗੱਲ ਕਰੀ ਸੀ। ਤੈਂ ਪੜ੍ਹਾਈ ਕਿਹੜੀ ਕਰਨੀ ਹੈਗੀ?
ਮੈਂ ਬੀਕਾਮ।
ਅੱਛਾ ਹਾਂ, ਉਹ ਤਾਂ ਕਹਿੰਦੇ ਐਡਮਿਸ਼ਨਾਂ ਚੱਲ ਰਹੀਆਂ ਨੇ ਵੀ ਆ ਕੇ ਕਰਵਾ ਲਓ। ਮੈਂ ਤਾਂ ਐਂ ਕਹਿੰਦੀ ਆਪਾਂ ਅੱਜ ਹੀ ਵਗ ਚੱਲਦੇ ਹਾਂ।
ਬਾਪੂ ਅੱਜ ਅੱਜ ਤਾਂ ਦੇਖੋ ਮੈਂ ਥੱਕ ਗਈ ਘਰ ਦੇ ਕੰਮ ਕਰ ਕਰਕੇ। ਅ, ਅੱਜ ਆਪਾਂ ਰਹਿਣ ਦਿੰਦੇ ਹਾਂ, ਆਪਾਂ ਕੱਲ੍ਹ ਨੂੰ ਜਾਵਾਂਗੇ।
ਉਹ ਥੱਕਣ ਨੂੰ ਸੌਰੀ, ਤੈਂ ਕੀ ਹਲ ਪਾਉਣੇ ਨੇਗੇ? ਰੋਜ਼ ਹੀ ਕਹੀ ਥੱਕ ਗਏ, ਐਡੀ ਥੱਕਣ ਨੂੰ ਤਾਂ ਕੀ ਕੰਮ ਕਰਿਆ ਕੋਈ, ਆਪਣਾ ਐਡਾ ਕੰਮ ਵੀ ਨਹੀਂ ਹੈਗਾ। ਨਾਲੇ ਮੇਰੀ ਗੱਲ ਸੁਣ, ਉਹਨਾਂ ਨੇ ਕਿਹਾ ਸੀਗਾ, ਕਹਿੰਦੇ ਐਡਮਿਸ਼ਨ ਅੱਜ ਅੱਜ ਹੀ ਹੋਣਗੇ, ਅੱਧੂ ਬਾਅਦ ਚ ਡੇਟ ਲੰਘ ਜਾਣੀ ਉਹਦੀ।
ਅੱਜ ਅੱਜ ਹੋਣਗੇ?
ਹਾਂ, ਮੈਂ ਤੈਨੂੰ ਇਹ ਕਹਿਣਾ ਤਿਆਰ ਹੋ ਜਾ, ਆਪਾਂ ਵਗ ਚੱਲਦੇ ਹਾਂ।
ਫਿਰ ਅੱਜ ਫਿਰ ਬਾਪੂ ਤੁਹਾਨੂੰ ਕੋਈ ਕੰਮ ਤਾਂ ਨਹੀਂਗਾ?
ਮੈਨੂੰ ਅੱਜ ਤਾਂ ਇਹੋ ਤਾਂ ਕਹਿਣਾ ਵੀ ਅੱਜ ਮੈਨੂੰ ਕੰਮ ਨਹੀਂ ਹੈਗਾ, ਨਹੀਂ ਤਾਂ ਕੱਲ੍ਹ ਨੂੰ ਕੋਈ ਕੰਮ ਹੋ ਜੇ ਫੇਰ ਨਹੀਂ ਜਾਇਆ ਜਾਣਾ।
ਚਲੋ ਇਹ ਗੱਲ ਠੀਕ ਹੈ ਤੁਹਾਡੀ, ਨਹੀਂ ਤਾਂ ਫਿਰ ਮੈਂ ਜੱਸੀ ਨਾਲ ਵਗ ਜਾਂਦੀ। ਚਲੋ ਕੋਈ ਨਹੀਂ, ਫਿਰ ਮੈਂ ਤਿਆਰ ਹੁੰਦੀ ਹੈਗੀ।
ਚੱਲ ਹਾਂ, ਐਂ ਕਰ, ਤੂੰ ਤਿਆਰ ਹੋ ਕੇ ਆਪਾਂ ਚੱਲੀਏ।
ਚੱਲ ਠੀਕ ਹੈ ਬਾਪੂ, ਹੁਣ ਮੈਂ ਤਿਆਰ ਹੁੰਦੀ ਹਾਂ।
ਜਾਂ ਛੇਤੀ ਕਰ ਕਰਾ, ਐਂ ਕਰੀ ਨਾ ਚਾਹ ਬਣਾਈ ਥੋੜ੍ਹੀ ਚੰਗਾ।
ਠੀਕ ਹੈ ਬਾਪੂ।
ਕਿੰਨਾ ਟਾਈਮ ਹੋ ਗਿਆ, ਰੱਜੀ ਨੇ ਅਜੇ ਤੱਕ ਫੋਨ ਨਹੀਂ ਕੀਤਾ। ਮੈਂ ਉਹਨੂੰ ਫੋਨ ਲਾ ਕੇ ਪੁੱਛਦਾ। ਹੈਲੋ।
ਹੈਲੋ।
ਅੱਜ ਕਿੱਧਰ ਆ? ਫੋਨ ਵੀ ਨਹੀਂ ਕੀਤਾ।
ਉਹ ਅੱਜ ਨਾ ਯਾਰ ਮੈਂ ਕਾਲਜ ਵਿੱਚ ਐਡਮਿਸ਼ਨ ਕਰਾਉਣ ਗਈ ਸੀ।
ਅੱਛਾ, ਐਡਮਿਸ਼ਨ ਕਰਾਈ ਫਿਰ?
ਹੋਰ ਫਿਰ ਮੈਂ ਹੁਣ ਕਰਾ ਕੇ ਨਾ ਆਉਂਦੀ?
ਉਹ ਵਧੀਆ ਪੜ੍ਹ ਲਿਆ ਕਰ। ਮੈਂ ਤੈਨੂੰ ਕਦੋਂ ਰੋਕਿਆ? ਨਾਲੇ ਇਹ ਦੱਸ, ਮਿਲਣ ਕਦੋਂ ਆਉਣਾ?
ਹਾਲੇ ਹੁਣ ਤਾਂ ਮਿਲ ਕੇ ਗਈ ਆ ਤੈਨੂੰ, ਹਾਲੇ ਕੀ ਹੋਇਆਗਾ?
ਉਹ ਤਾਂ ਤੈਨੂੰ ਮੈਂ ਮਿਲ ਕੇ ਕੁਝ ਦੱਸਣਾ ਸੀ।
ਹਾਂ, ਤੇ ਨਾ ਪਰਸੋਂ ਬਾਪੂ ਜਾ ਕੇ ਆਊਗਾ, ਆਪਾਂ ਪਰਸੋਂ ਮਿਲੀਏ।
ਪਰ ਆਵੇਂ ਕਿੱਥੇ?
ਤੂੰ ਦੱਸ ਕਿੱਥੇ ਆਉਣਾ, ਉੱਥੇ ਆ ਜਾਊਂਗੀ।
ਚੱਲ ਐਂ ਕਰੀ, ਜਿੱਥੇ ਆਪਾਂ ਪਹਿਲਾਂ ਮਿਲਦੇ ਹੁੰਦੇ ਨਾ, ਤੂੰ ਉੱਥੇ ਆ ਜੀ।
ਚੱਲ ਠੀਕ ਹੈ, ਹੁਣ ਨਾ ਮੈਂ ਕੰਮ ਕਰ ਲਾਂ ਘਰ ਦੇ, ਰਾਤ ਨੂੰ ਕਰ ਦਿਆਂਗੀ ਗੱਲ।
ਚੱਲ ਠੀਕ ਆ ਫਿਰ।
ਠੀਕ।
ਕਿੰਨਾ ਟਾਈਮ ਹੋ ਗਿਆ ਰੱਜੀ ਨੂੰ, ਹਜੇ ਤੱਕ ਨਹੀਂ ਆਈ। ਨਾਲੇ ਕਦੋਂ ਦਾ ਫੋਨ ਕੀਤਾ, ਮੈਂ ਤਾਂ ਠੰਡ 'ਚ ਵੀ ਮਰਵਾਤਾ। ਲੈ ਆ ਆ ਗਈ।
ਕਿਵੇਂ ਆ?
ਮੈਂ ਤਾਂ ਵਧੀਆ। ਨਾ ਇੰਨਾ ਟਾਈਮ ਹੁੰਦਾ ਗਾ?
ਓਹੋ, ਟਾਈਮ ਤਾਂ ਫਿਰ ਲੱਗਣਾ ਹੀ ਹੈਗਾ, ਹੁਣ ਤੁਰ ਕੇ ਆਈ ਆਂਗੀ। ਤੇ ਤੂੰ ਹੈ ਇੰਨੀ ਠੰਡ 'ਚ ਇੰਨੀ ਗਰਮੀ ਬਣਾ ਰੱਖੀ ਹੈਗੀ, ਕੋਟ ਕਿਉਂ ਨਹੀਂ ਪਾਇਆ?
ਬਸ ਬਸ ਟਾਈਮ ਹੀ ਨਹੀਂ ਲੱਗਿਆ ਕੋਟ ਪਾਉਣ ਦਾ।
ਅੱਛਾ, ਟਾਈਮ ਨਹੀਂ ਲੱਗਿਆਗਾ। ਚੱਲ ਤੂੰ ਆ ਗੱਲ ਸੁਣ ਮੇਰੀ, ਆ ਫੜ ਮੇਰਾ ਸ਼ਾਲ।
ਉਹ ਨਹੀਂ ਨਹੀਂ, ਤੂੰ ਰਹਿਣ ਦੇ, ਤੂੰ ਲੈ ਕੇ ਰੱਖ।
ਨਹੀਂ, ਚੁੱਪ ਕਰਕੇ ਲੈ, ਗੱਲ ਮੰਨਿਆ ਕਰ ਮੇਰੀ। ਚੱਲ ਹੋਰ।
ਲੈ ਬਾ ਠੀਕ ਆ।
ਹਾਂ, ਸੋਹਣਾ ਲੱਗਦਾ ਹੈਗਾ। ਤੂੰ ਹੁਣ ਐਂ ਦੱਸ, ਕਿਵੇਂ ਬੁਲਾਇਆ ਸੀਗਾ?
ਨਾ ਕੋਈ ਗਲਤੀ ਕਰ ਲਈ ਮੈਂ ਤੈਨੂੰ ਬੁਲਾ ਕੇ?
ਓਹੋ, ਐਵੇਂ ਨਹੀਂ ਕਹਿੰਦੀ, ਤੂੰ ਮੈਨੂੰ ਕਿਹਾ ਸੀ ਨਾ ਕੁਛ ਦੱਸਣਾ ਗਾ, ਕੋਈ ਜ਼ਰੂਰੀ ਗੱਲ ਹੈ?
ਹਾਂ ਰੱਜੇ, ਮੈਂ ਤੈਨੂੰ ਕਿਹਾ ਸੀ ਨਾ ਵੀ ਮੈਂ ਭਰਤੀ ਦੇਖ ਰਿਹਾ ਗਾ, ਮੇਰਾ ਰਿਜ਼ਲਟ ਆ ਗਿਆ, ਮੈਂ ਸਿਲੈਕਟ ਹੋ ਗਿਆ।
ਹਾਂ। ਹੈਂ, ਇਹ ਤਾਂ ਗੱਲ ਫਿਰ ਵਧੀਆ ਗੀ। ਤੇ ਹੁਣ ਫਿਰ ਜੁਆਇਨਿੰਗ ਕਦੋਂ ਹੈਗੀ?
ਬਸ ਚਾਰ ਪੰਜ ਦਿਨਾਂ ਤੱਕ ਜਾਣਾ ਗਾ।
ਅੱਛਾ, ਹੁਣ ਤੂੰ ਚੱਲ ਜਾਏਗਾ। ਤੇ ਚੱਲ ਐਂ ਦੱਸ ਕਿ ਤੈਨੂੰ ਕਿਸੇ ਚੀਜ਼ ਦੀ ਲੋੜ ਤਾਂ ਨਹੀਂ ਗੀ?
ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ ਨਾਲੇ ਹੁਣ ਤਾਂ ਮੈਨੂੰ ਨੌਕਰੀ ਮਿਲ ਗਈ, ਹੁਣ ਤਾਂ ਤੇਰੀਆਂ ਸਾਰੀਆਂ ਰੀਝਾਂ ਪੂਰੀਆਂ ਕਰ ਦੂੰ। ਤੈਨੂੰ ਤਾਂ ਨਹੀਂ ਕੁਝ ਚਾਹੀਦਾ?
ਉਹ ਨਹੀਂ ਨਹੀਂ, ਮੈਨੂੰ ਕੁਛ ਨਹੀਂ ਚਾਹੀਦਾ, ਸਾਰਾ ਕੁਛ ਹੈਗਾ ਮੇਰੇ ਕੋਲ।
ਰੱਜੀ, ਹੁਣ ਤਾਂ ਮੈਨੂੰ ਨੌਕਰੀ ਮਿਲ ਗਈ, ਹੁਣ ਤਾਂ ਬਾਪੂ ਨਾਲ ਵਿਆਹ ਦੀ ਗੱਲ ਕਰ ਲਾ।
ਉਹ ਤਾਂ ਮੈਂ ਕਰ ਲੂੰਗੀ, ਪਰ ਤੂੰ ਉੱਥੇ ਆ ਕੇ ਮੈਨੂੰ ਭੁੱਲ ਨਾ ਜਾਈਂ।
ਉਹ ਕਮਲੀਏ, ਤੈਨੂੰ ਪਿਆਰ ਕਰਦਾ ਮੈਂ, ਤੈਨੂੰ ਕਿਵੇਂ ਭੁੱਲੂਗਾ? ਇਹ ਤਾਂ ਮਜਬੂਰੀ ਆ, ਮੇਰਾ ਕਿਹੜਾ ਉੱਥੇ ਜੀ ਲੱਗਣਾ ਗਾ ਜਾ ਕੇ।
ਹਾਂ ਯਾਰ, ਜੀ ਤਾਂ ਮੇਰਾ ਵੀ ਨਹੀਂ ਲੱਗਣਾ। ਚੱਲ ਹੁਣ ਆਪਾਂ ਚੱਲੀਏ।
ਓਹੋ, ਉਹ ਆਖਰੀ ਤਾਂ ਮੁਲਾਕਾਤ ਆ, ਹੁਣ ਆਈ ਆ ਨਾਲੇ ਹੁਣ ਕਹਿੰਦੀ ਚੱਲੀਏ।
ਓਹੋ, ਤੂੰ ਐਵੇਂ ਫਿਕਰ ਕਰੀ ਜਾਂਦਾ ਗਾ, ਕੋਈ ਨਹੀਂ, ਆਪਾਂ ਛੇਤੀ ਮਿਲਾਂਗੇ। ਲੈ ਨਾਲੇ ਆਹ ਮੇਰਾ ਸ਼ਾਲ ਦੇ।
ਉਹ ਯਾਰ ਤੂੰ ਰਹਿਣ ਦੇ, ਇਹ ਮੈਂ ਆਪਦੇ ਕੋਲ ਰੱਖੂੰਗਾ।
ਲੈ ਹੱਦ ਹੈਗੀ, ਮੈਂ ਘਰੇ ਕੀ ਦੱਸੂੰਗੀ ਵੀ ਕਿੱਥੇ ਗਿਆ ਸ਼ਾਲ?
ਉਹ ਤੂੰ ਬਾਪੂ ਨੂੰ ਕਹਿ ਦੀ, ਕਹਿੰਦੇ ਖੋ ਗਿਆ ਇਹ ਤਾਂ।
ਚੱਲ ਚੰਗਾ ਕਮਲਾ ਜਿਹਾ, ਚੱਲ ਹੁਣ ਚੱਲੀਏ।
ਚੱਲੀਏ ਹੁਣ।
ਹਾਂ।
ਇਹ ਬਾਪੂ ਆ ਗਏ ਤੁਸੀਂ?
ਉਹ ਹਾਂ ਆ ਗਿਆ ਮੈਂ ਤਾਂ, ਤੂੰ ਕਿੱਧਰ ਭੱਗ ਗਈ ਸੀ?
ਉਹ ਬਾਪੂ, ਮੈਂ ਨਾ ਆਪਣਾ ਦੁੱਧ ਵਾਲਾ ਨਹੀਂ ਸੀ ਆਇਆਗਾ, ਤਾਂ ਫਿਰ ਮੈਂ ਉਹਨੂੰ ਕਹਿਣ ਭੱਗ ਗਈ ਸੀ ਵੀ ਤੂੰ ਅੱਜ ਆਇਆਗਾ ਤੂੰ ਨਹੀਂ ਗਾ।
ਲੈ ਗਈ ਸੀ ਹੈਗੀ ਸੀ, ਫਿਰ ਦੁੱਧ ਪਵਾਈ ਲਿਆਉਂ ਤੂੰ?
ਓਹੋ ਬਾਪੂ, ਤੁਹਾਨੂੰ ਪਤਾ ਤਾਂ ਹੈਗਾ ਮੇਰਾ ਦਿਮਾਗ, ਮੈਂ ਡੋਲੂ ਇੱਥੇ ਭੁੱਲ ਗਈ।
ਤੇਰਾ ਵੀ ਪਤਾ ਨਹੀਂ ਕਿੱਥੇ ਰਹਿੰਦਾ ਦਿਮਾਗ, ਹਰ ਟਾਈਮ ਤਾਂ ਤੂੰ ਮੋਬਾਈਲ 'ਚ ਵੜੀ ਰਹਿੰਦੀ ਹੈਗੀ। ਹੂੰ।
ਦੇਖੋ ਬਾਪੂ, ਹੁਣ ਤਾਂ ਮੈਂ ਚਲਾਇਆ ਵੀ ਨਹੀਂਗਾ ਕਿੱਦੇ ਦਾ ਫੋਨ।
ਚਲਾਇਆ ਕਿਉਂ ਨਹੀਂ ਹੈਗਾ?
ਤੁਸੀਂ ਐਂ ਹੀ ਬੋਲੀ ਜਾਂਦੇ ਹੋ। ਚਲੋ ਕੋਈ ਨਹੀਂ, ਮੈਂ ਰੋਟੀ ਬਣਾਵਾਂ?
ਜਾਬਣ ਵਾਲਾ ਪਤਾ ਨਹੀਂ ਕਿੱਥੇ ਇਹਦਾ ਦਿਮਾਗ, ਹਰ ਵਕਤ ਖੋਈ ਖੋਈ ਰਹਿੰਦੀ ਹੈ, ਪਤਾ ਨਹੀਂ ਕੀ ਹੋ ਰਿਹਾ ਇਹਨੂੰ।
ਸ਼ੁਕਰ ਆ ਬਾਪੂ ਨੂੰ ਕੁਝ ਪਤਾ ਨਹੀਂ ਲੱਗਿਆਗਾ। ਜੇ ਬਾਪੂ ਗੌਰ ਕਰ ਲੈਂਦਾ ਨਾ, ਮੈਂ ਤਾਂ ਗਈ ਸੀ ਅੱਜ। ਚਲ ਹੁਣ ਰੋਟੀ ਦੀ ਤਿਆਰੀ ਕਰਾਂ।
ਓਏ ਹੋਰ ਕਿਹੜੀ ਪਾ ਲਿਆ ਸਾਰਾ ਸਮਾਨ, ਹੋ ਗਈ ਤਿਆਰੀ?
ਹਾਂ ਬਾਈ ਸਾਰ ਹਾਂ ਬਾਈ, ਸਾਰਾ ਪੈਕ ਕਰ ਲਿਆ।
ਚੱਲ ਫਿਰ ਚੱਲੀਏ।
ਉਹ ਮੈਂ ਸੱਚ ਐਂ ਕਹਿੰਦਾ ਸੀ, ਫਿਰਨ ਫਿਰਨੀ ਕਰ ਲਈ ਚੰਗਾ।
ਕਿਉਂ, ਕੀ ਹੋ ਗਿਆ ਹੁਣ?
ਉਹ ਰੱਜੀ ਭਾਬੀ ਖੜੀ ਆ ਤੇਰੀ ਮੋੜ 'ਚ, ਉਹਨੂੰ ਮਿਲ ਕੇ ਜਾਣਾ ਗਾ।
ਉਹ ਟ੍ਰੇਨ ਨਗਦੇ ਲੰਘ ਜੇ ਯਾਰ।
ਉਹ ਨਹੀਂ ਨਹੀਂ, ਮਾੜਾ ਜਿਹਾ ਫਿਰ ਐਂ ਤੈਨੂੰ ਪਤਾ ਬਾਅਦ 'ਚ ਲੜੂਗੀ ਵੀ ਦੱਸ ਕੇ ਵੀ ਨਹੀਂ ਗਿਆ।
ਚੱਲ ਫਿਰ ਬਾਅਦ ਚੱਲ ਚੱਲ ਫੜਾ ਮੈਨੂੰ ਆ।
ਇੰਨਾ ਲੇਟ? ਅੱਜ ਵੀ ਇੰਨਾ ਲੇਟ ਹੋ ਗਿਆ ਤੂੰ?
ਉਹ ਯਾਰ ਅੱਜ ਤਾਂ ਗੁੱਸਾ ਛੱਡ ਦੇ, ਅੱਜ ਵੀ ਇੰਨਾ ਲੜ ਰਹੀ ਹੈਗੀ।
ਫਿਰ ਮੈਂ ਕੀ ਕਰਾਂ ਯਾਰ, ਤੇਰੇ ਤਾਂ ਰੋਜ਼ ਦਾ ਕੰਮ ਹੈਗਾ। ਨਾਲੇ ਅੱਜ ਤਾਂ ਤੂੰ ਡਿਊਟੀ ਤੇ ਜਾਣਾ ਸੀਗਾ, ਅੱਜ ਤਾਂ ਛੇਤੀ ਆ ਜਾਂਦਾ।
ਹਾਂ ਯਾਰ, ਜੇ ਜਾਣਾ ਤਾਂਹੀਓ ਲੇਟ ਹੋਇਆ, ਤੈਨੂੰ ਪਤਾ ਤਾਂ ਹੈਗਾ ਸਾਰਾ ਸਮਾਨ ਪੈਕ ਕਰਨਾ ਸੀਗਾ।
ਚੱਲ ਕੋਈ ਗੱਲ ਨਹੀਂ, ਹੁਣ ਤੂੰ ਐਂ ਦੱਸ, ਤੂੰ ਕਦੋਂ ਆਏਂਗਾ ਦੁਬਾਰਾ?
ਤੈਨੂੰ ਪਤਾ ਤਾਂ ਹੈਗਾ ਰੱਜੀ, ਅੱਠ ਨੌ ਮਹੀਨੇ ਟ੍ਰੇਨਿੰਗ ਆ, ਫੇਰ ਹੀ ਆਇਆ ਜਾਊਗਾ।
ਛੇਤੀ ਆ ਜੀ, ਮੇਰਾ ਜੀ ਨਹੀਂ ਲੱਗਣਾ।
ਓਹੋ, ਤੂੰ ਕਿਉਂ ਹੌਸਲਾ ਡੇਗ ਰਹੀ ਐਵੇਂ? ਤੈਨੂੰ ਤਾਂ ਮੈਨੂੰ ਹੌਸਲਾ ਦੇਣਾ ਸੀਗਾ, ਤੂੰ ਤਾਂ ਉਹੀ ਪਹਿਲੀ ਬੁੱਲ ਡੇਗ ਲੈ।
ਨਹੀਂ ਨਹੀਂ, ਐਵੇਂ ਲੱਗਦਾ, ਇਹ ਤਾਂ ਅਸਲ 'ਚ ਖੁਸ਼ੀ ਦੇ ਹੰਝੂ ਨੇਗੇ।
ਚੱਲ ਠੀਕ ਆ, ਮੈਂ ਚੱਲਦਾ ਗਾ, ਕਿਤੇ ਟ੍ਰੇਨ ਦਾ ਟਾਈਮ ਨਾ ਲੱਗ ਜਾਵੇ।
ਨਾ ਵੇ ਸਾਰੀ ਸਾਰੀ ਰਾਤ ਨੀਂਦ ਤੇਰੇ ਬਿਨਾਂ ਆਉਣੀ।
ਮੈਨੂੰ ਤੇਰੇ ਤੋਂ ਬਗੈਰ ਚੰਗੀ ਲੱਗਣੀ ਨੀ ਛਾਉਣੀ।
ਓ ਨਾ ਵੇ ਸਾਰੀ ਸਾਰੀ ਰਾਤ ਨੀਂਦ ਤੇਰੇ ਬਿਨਾਂ ਆਉਣੀ।
ਹਾਏ ਮੈਨੂੰ ਤੇਰੇ ਤੋਂ ਬਗੈਰ ਚੰਗੀ ਲੱਗਣੀ ਨੀ ਛਾਉਣੀ।
ਅੱਗੇ ਮਰਜ਼ੀ ਤੇਰੀ ਐ ਵੇ ਤੇਰੀ ਐ, ਮੈਂ ਤਾਂ ਕਰ ਲਈ ਮਿੰਨਤ ਬਥੇਰੀ।
ਜਾ ਰੋਕ ਫੌਜਣੇ ਨੀ, ਫੌਜਣੇ ਨੀ, ਹੱਥਾਂ ਤੇ ਲੋੜ ਬਹੁਤ ਹੈ ਮੇਰੀ।
ਨਾ ਜਾ ਫੌਜੀਆ ਵੇ, ਫੌਜੀਆ ਵੇ, ਫੌਜਣ ਰੋ ਰੋ ਮਰ ਜੂ ਤੇਰੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਠੀਕ ਹੈ,
ਸਤਿ ਸ਼੍ਰੀ ਅਕਾਲ ਬਾਪੂ।
ਸਤਿ ਸ਼੍ਰੀ ਅਕਾਲ। ਬਹਿ ਜਾ।
ਬੈਠੇ।
ਪਾਣੀ ਲਿਆ ਪੁੱਤ ਇਹਨੂੰ। ਹੋਰ ਠੀਕ ਹੈ ਪੁੱਤ?
ਹਾਂ ਜੀ, ਠੀਕ ਠਾਕ। ਹੋਰ ਠੀਕ ਠਾਕ ਜੀ ਤੁਸੀਂ?
ਹੋਰ ਘਰੇ ਸਾਰੇ ਠੀਕ ਤੀ?
ਸਾਰੇ ਠੀਕ ਠਾਕ ਨੇ ਜੀ, ਤੁਸੀਂ ਦੱਸੋ?
ਵਧੀਆ ਵਧੀਆ, ਠੀਕ ਆ। ਬਸ ਬਸ ਟਾਈਮ ਪਾਸ ਹੋਈ ਜਾਂਦਾ ਗਾ, ਦਵਾਈ ਬੂਟੀ ਚੱਲਦੀ ਆ।
ਹੋਰ ਸਿਹਤਾਂ ਠੀਕ ਨੇ? ਚਲੋ ਚਲੋ, ਠੀਕ ਠਾਕ ਜੀ।
ਹੋਰ ਤੇਰਾ ਪਿਓ ਠੀਕ ਰਹਿੰਦਾ?
ਹਾਂ, ਠੀਕ ਰਹਿੰਦੇ ਜੀ ਹੁਣ ਤਾਂ।
ਹਾਂ, ਠੀਕ ਆ। ਬਿਮਾਰ ਜਿਹਾ ਸੀ ਮੈਂ।
ਹਾਂ ਜੀ, ਹੁਣ ਤਾਂ ਠੀਕ ਨੇ, ਦਵਾਈ ਚੱਲੀ ਜਾਂਦੀ ਉਹਨਾਂ ਦੀ।
ਅੱਛਾ।
ਹਾਂ ਜੀ।
ਰੱਜੀ ਕੀ ਗੱਲ ਐ, ਚੁੱਪ ਜੇ ਹੋ ਰਹੀ, ਕੀ ਗੱਲ, ਲੜ ਲੜ ਪਏ ਤੁਸੀਂ?
ਨਾ ਨਾ ਜੀ, ਮੈਂ ਤਾਂ ਲੜਿਆ ਨਹੀਂ, ਉਹ ਤਾਂ ਘਰੇ ਵੀ ਚੁੱਪ ਚੁੱਪ ਜੇ ਰਹਿੰਦੀ ਆ। ਮੈਂ ਕਿਹਾ ਚੱਲ ਹਲੇ ਆਈ ਨਵੀਂ ਨਵੀਂ ਆ, ਜੀ ਨਹੀਂ ਲੱਗਿਆ ਹੋਣਾ।
ਉਹ ਹਾਂ ਹਾਂ ਪੁੱਤ, ਇਹਦਾ ਤਾਂ ਸੁਭਾਅ ਹੀ ਐਵੇਂ ਆਗਾ, ਇਹਦਾ ਪਹਿਲੇ ਤਾਂ ਚੁੱਪ ਚੁੱਪ ਹੀ ਰਹਿੰਦੀ ਹੈਗੀ।
ਹਾਂ ਹਾਂ ਬਾਪੂ ਜੀ, ਜਦੋਂ ਬੰਦਾ ਨਵੇਂ ਘਰ ਜਾਂਦਾ ਕਿੱਥੇ ਦਿਲ ਲੱਗਦਾ ਜੀ, ਹੌਲੀ ਹੌਲੀ ਉਹੋ ਜਿਹੀ ਹੋ ਜਾਂਦਾ।
ਉਹੀ ਗੱਲ ਕਹਿਣਾ ਗਾ, ਤਾਂ ਕਰਕੇ ਇਹਦਾ ਜੀ ਨੀ ਲੱਗਦਾ ਹੁਣ।
ਹਾਂ ਜੀ। ਹਾਂਜੀ ਹਾਂਜੀ।
ਬਾਪੂ, ਮੈਂ ਜੱਸੀ ਕੋਲ ਜਾ ਕੇ ਆਉਣੀ ਆ।
ਜਾਇਆ ਪੁੱਤ, ਕੋਈ ਨਹੀਂ।
ਕਿਵੇਂ ਆ ਕਿਹੜੀ?
ਨਾ ਹੁਣ ਤੂੰ ਇੱਥੇ ਕੀ ਕਰਨ ਆਈ ਆ?
ਮੈਂ ਤੈਨੂੰ ਮਿਲਣ ਆਈ ਸੀ।
ਬੱਲੇ, ਵਿਆਹ ਕਿਸੇ ਹੋਰ ਨਾਲ ਤੇ ਮਿਲਣ ਮੈਨੂੰ। ਤੂੰ ਤਾਂ ਜਮੀ ਬਦਲ ਗਈ।
ਉਹ ਯਾਰ, ਤੂੰ ਗਲਤ ਸਮਝ ਰਿਹਾ ਗਾ, ਉਹ ਗੱਲ ਨਹੀਂ ਹੈਗੀ ਕਿ ਤੂੰ ਮੇਰੀ ਗੱਲ ਤਾਂ ਸੁਣ।
ਉਹ ਤੇਰੀ ਕੀ ਗੱਲ ਸੁਣਾ, ਉਦੋਂ ਤਾਂ ਇੰਨੇ ਵਾਅਦੇ ਕਰਦੀ ਸੀ, ਕਿੱਥੇ ਗਏ ਤੇਰੇ ਵਾਅਦੇ?
ਯਾਰ, ਤੂੰ ਤਾਂ ਨਾ ਐਵੇਂ ਬੋਲ, ਤੈਨੂੰ ਪਤਾ ਤੇਰੇ ਤੋਂ ਬਾਅਦ ਮੈਂ ਇੱਕ ਇੱਕ ਦਿਨ ਕਿਵੇਂ ਕੱਟਿਆ ਗਾ।
ਉਹ ਮੈਂ ਕੀ ਲੈਣਾ, ਤੂੰ ਤਾਂ ਜਮੀ ਬਦਲੀ ਪਈ ਆ ਹੁਣ।
ਯਾਰ, ਮੈਨੂੰ ਵਾਅਦੇ ਵੀ ਸਾਰੇ ਯਾਦ ਨੇਗੇ। ਦੇਖੀ, ਮੇਰੀ ਗੱਲ ਤਾਂ ਸੁਣ ਲੈ ਇੱਕ ਵਾਰ ਪਲੀਜ਼, ਐਵੇਂ ਕਾਹਤੋਂ ਕਰਦਾ ਗਾ?
ਉਹ ਤੇਰੀ ਕੀ ਗੱਲ ਸੁਣਾ, ਹਾਂ ਦੱਸ ਕੀ ਗੱਲ ਆ?
ਯਾਰ, ਜਦੋਂ ਉਸ ਦਿਨ ਮੈਂ ਤੈਨੂੰ ਮਿਲ ਕੇ ਗਈ ਨਾ, ਤਾਂ ਉਸ ਤੋਂ ਬਾਅਦ।
ਕੁੜੀਏ, ਕਿੱਥੇ ਗਈ ਸੀ? ਅੱਜ ਵੀ ਦੁੱਧ ਲੈਣ ਗਈ ਸੀ?
ਨਹੀਂ ਬਾਪੂ, ਉਹ ਤਾਂ ਮੈਂ ਜੱਸੀ ਕੋਲ। ਬਾਪੂ, ਤੁਸੀਂ ਮੇਰੇ ਥੱਪੜ ਕਾਹਤੋਂ ਮਾਰਿਆ?
ਮੈਨੂੰ ਸਾਰਾ ਪਤਾ ਲੱਗ ਗਿਆ ਤੂੰ ਕਿੱਥੇ ਗਈ ਸੀ। ਨਾ ਤੂੰ ਹੁਣ ਮੇਰੇ ਸਿਰ 'ਚ ਖੇਹ ਪਾਏਂਗੀ? ਨਾਲੇ ਗੱਲ ਸੁਣ ਲੈ, ਹੁਣ ਤੇਰਾ ਵਿਆਹ ਉੱਥੇ ਹੋਊ ਜਿੱਥੇ ਮੈਂ ਕਹੂੰ, ਸਮਝ ਗਈ?
ਨਹੀਂ ਬਾਪੂ, ਮੈਂ ਉਹਨੂੰ ਬਹੁਤ ਪਿਆਰ ਕਰਦੀ ਹਾਂ, ਮੈਂ ਨਹੀਂ ਰਹਿ ਸਕਦੀ ਉਹਦੇ ਬਿਨਾਂ।
ਅੱਛਾ, ਤੈਂ ਮੇਰੀ ਗੱਲ ਮੰਨਣੀ ਨਹੀਂ ਹੈ। ਨਾਲੇ ਗੱਲ ਸੁਣ ਲੈ, ਜੇ ਤੂੰ ਮੇਰੀ ਗੱਲ ਨਹੀਂ ਮੰਨਦੀ ਨਾ, ਤਾਂ ਫਿਰ ਮੈਂ ਵੀ ਆਪਣੇ ਆਪ ਨੂੰ ਖਤਮ ਕਰ ਲੈਣਾ।
ਨਹੀਂ ਬਾਪੂ, ਬਾਪੂ, ਮੈਨੂੰ ਤੁਸੀਂ ਵੱਧ ਪਿਆਰੇ ਹੋ, ਕੌਣ ਹੀ ਹੈ। ਤੁਸੀਂ ਜਿੱਥੇ ਚਾਹੋਗੇ ਮੈਂ ਉੱਥੇ ਉੱਥੇ ਰਿਸ਼ਤਾ ਕਰਨ ਨੂੰ ਤਿਆਰ ਹਾਂ।
ਮੈਂ ਤੇਰਾ ਫੋਨ ਬਹੁਤ ਵਾਰ ਲਾਇਆ, ਪਰ ਤੇਰਾ ਕਦੇ ਵੀ ਫੋਨ ਨਹੀਂ ਲੱਗਿਆ ਗਾ, ਹਰ ਵਾਰ ਬੰਦ ਆਉਂਦਾ। ਅਤੇ ਮੈਂ ਉਸ ਜਗ੍ਹਾ 'ਤੇ ਹਰ ਰੋਜ਼ ਜਾਂਦੀ ਜਿੱਥੇ ਆਪਾਂ ਆਖਰੀ ਵਾਰ ਮਿਲੇ ਸੀਗੇ। ਮੈਂ ਤੇਰਾ ਬਹੁਤ ਇੰਤਜ਼ਾਰ ਕੀਤਾ, ਪਰ ਤੂੰ ਤਾਂ ਕਮਲਿਆ ਉੱਥੇ ਜੀਓ ਹੀ ਲਾ ਕੇ ਬਹਿ ਗਿਆ।
ਸੌਰੀ ਰੱਜੀ, ਮੈਂ ਤੈਨੂੰ ਗਲਤ ਸਮਝਿਆ।
ਕੋਈ ਗੱਲ ਨਹੀਂ ਕਿਹੜੀ, ਤੂੰ ਵੀ ਆਪਣੀ ਜਗ੍ਹਾ ਸਹੀ ਸੀ।
ਚੱਲ ਰੱਜੀ, ਜੋ ਹੋਣਾ ਸੀ ਹੋ ਗਿਆ, ਹੁਣ ਇਹਨੂੰ ਕੋਈ ਬਦਲ ਵੀ ਨਹੀਂ ਸਕਦਾ। ਤੂੰ ਹੁਣ ਇਹ ਦੱਸ, ਤੈਨੂੰ ਉਹ ਤੰਗ ਤਾਂ ਨਹੀਂ ਕਰਦਾ?
ਨਹੀਂ, ਉਹ ਤਾਂ ਵਿਚਾਰਾ ਇੰਨਾ ਭੋਲਾ ਗਾ, ਮੇਰੀ ਹਰ ਗੱਲ ਮੰਨਦਾ ਅਤੇ ਨਾ ਹਰ ਵਾਰ ਨਾ ਮੇਰੇ ਦੁਖੀ ਹੋਣ ਦਾ ਕਾਰਨ ਪੁੱਛਦਾ ਰਹਿੰਦਾ, ਅਤੇ ਮੈਂ ਕਮਲੀ ਉਹਨੂੰ ਇੰਨਾ ਦੁੱਖ ਦਿੰਦੀ ਰਹਿੰਦੀ ਹੈਗੀ।
ਫਿਰ ਤੂੰ ਕਿਉਂ ਉਹਦੀ ਜ਼ਿੰਦਗੀ ਖਰਾਬ ਕਰਨੀ ਆ, ਜਿਹੜਾ ਹੋਣਾ ਸੀ ਹੋ ਗਿਆ?
ਨਹੀਂ ਯਾਰ, ਗੱਲ ਤਾਂ ਤੇਰੀ ਵੈਸੇ ਠੀਕ ਹੈਗੀ, ਪਰ ਫਿਰ ਕਈ ਵਾਰ ਇੱਕ ਅਜੀਬ ਜਿਹਾ ਖਿਆਲ ਆਉਂਦਾ ਵੀ ਉਹਦੇ ਆਉਣ ਨਾਲ ਤਾਂ ਆਪਾਂ ਵੱਖ ਹੋਏ ਹਾਂ।
ਨਹੀਂ ਰੱਜੀ, ਤੂੰ ਆਪਣਾ ਪੁਰਾਣਾ ਟਾਈਮ ਭੁੱਲ ਅਤੇ ਨਵੀਂ ਜ਼ਿੰਦਗੀ ਸ਼ੁਰੂਆਤ ਕਰ, ਕਿਉਂਕਿ ਜਿਹੜਾ ਪੁਰਾਣਾ ਟਾਈਮ ਨਾ, ਇਹ ਅਕਸਰ ਦਰਦ ਅਤੇ ਤਕਲੀਫਾਂ ਦਿੰਦੇ ਨੇ।
ਤੂੰ ਸਹੀ ਕਹਿ ਰਿਹਾ ਕਿਹੜੀ, ਸ਼ਾਇਦ ਮੈਨੂੰ ਇਹ ਸਭ ਭੁੱਲ ਜਾਣਾ ਚਾਹੀਦਾ।
ਨਹੀਂ ਰੱਜੀ, ਤੂੰ ਵੀ ਖੁਸ਼ ਰਿਹਾ ਕਰ, ਭਾਵੇਂ ਆਪਣਾ ਵਿਆਹ ਨਹੀਂ ਹੋਇਆ, ਪਰ ਪਿਆਰ ਤਾਂ ਨਹੀਂ ਮੁੱਕਿਆ।
ਹਾਂ, ਇਹ ਗੱਲ ਤਾਂ ਤੇਰੀ ਸਹੀ ਹੈਗੀ। ਅਤੇ ਹੁਣ ਤੂੰ ਕਦੋਂ ਜਾਣਾ ਗਾ ਵਾਪਸ?
ਕਿਉਂ, ਕੀ ਗੱਲ ਆ?
ਨਹੀਂ, ਮੈਂ ਤਾਂ ਐਵੇਂ ਹੀ ਪੁੱਛਦੀ ਸੀ। ਚੱਲ ਮੈਂ ਹੁਣ ਜਾਂਦੀ ਹਾਂ, ਠੀਕ ਹੈ।
ਇੱਕ ਮਿੰਟ ਰੱਜੀ, ਆ ਲੈ ਰੱਜੀ,
ਹਾਂ, ਤੂੰ ਹਾਲੇ ਤੱਕ ਸਾਂਭ ਰੱਖੀ ਹੈਗੀ?
ਉਹ ਆਪਣੇ ਪਿਆਰ ਦੀ ਪਹਿਲੀ ਤੇ ਆਖਰੀ ਨਿਸ਼ਾਨੀ ਆ, ਸਾਂਭਾਂ ਕਿਵੇਂ ਨਾ। ਆ ਲੈ।
ਨਹੀਂ, ਇਹ ਤੂੰ ਆਪਦੇ ਕੋਲ ਹੀ ਰੱਖ, ਮੈਂ ਹੁਣ ਜਾਂਦੀ ਹਾਂ।
ਚੱਲ ਠੀਕ ਆ ਰੱਜੀ।